السلام علیکم، تسی دیکھ رہے ہو Ashraf Voice channel ਤੇ ਇਸ ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਤੁਹਾਨੂੰ ਪਤਾ ਹੈ ਕਿ ਜੰਗ ਦਾ ਮਾਹੌਲ ਹੈ। ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਤੇ ਇੰਡੀਆ ਦਰਮਿਆਨ ਜੋ ਮਾਮਲਾ ਚੱਲ ਰਿਹਾ, ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ, ਲੇਕਿਨ ਇਸ ਮਾਹੌਲ ਦੇ ਵਿੱਚ ਵੀ ਮੈਂ ਤੁਹਾਡੇ ਵਾਸਤੇ ਇੱਕ ਐਸੀ ਵੀਡੀਓ ਲੈ ਕੇ ਹਾਜ਼ਰ ਹੋਇਆ ਕਿ ਤੁਹਾਨੂੰ ਇਹ ਜਿਹੜੇ ਮਤਲਬ ਇਹ ਸਾਰੀਆਂ ਇਹ ਗਮ ਔਰ ਟੈਨਸ਼ਨਾਂ ਜਿਹੜੀਆਂ ਨੇ ਉਹ ਭੁੱਲ ਜਾਣਗੀਆਂ ਤੇ ਤੁਸੀਂ ਜਿਹੜਾ ਮਤਲਬ ਇਹ ਇੱਕ ਹਕੀਕੀ ਤੁਹਾਡੇ ਅੰਦਰ, ਯਾਨੀ ਕਿ ਤੁਹਾਡੇ ਲੂੰ ਕੰਡੇ ਜਿਹੜੇ ਆ ਉਹ ਖੜੇ ਹੋ ਜਾਣਗੇ। ਵੀਡੀਓ ਜ਼ਰੂਰ ਦੇਖਣਾ, ਵੀਡੀਓ ਬਹੁਤ ਵਧੀਆ ਹੈ, ਤੁਸੀਂ ਯਕੀਨਨ ਐਪਰੀਸ਼ੀਏਟ ਕਰੋਗੇ। ਤੇ ਆਪਦਾ ਖਿਆਲ, ਤੁਸੀਂ ਇਸ ਵੀਡੀਓ ਬਾਰੇ 'ਚ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸੋਗੇ ਕਿ ਇਹ ਇਸ ਵੀਡੀਓ ਦੇ ਅੰਦਰ ਕੈਸਾ ਪੈਗਾਮ ਸੀ। ਤੇ ਚਲੋ ਹੁਣ ਜਲਦੀ ਨਾਲ ਵੀਡੀਓ ਸਟਾਰਟ ਕਰਨੇ ਆਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਆ ਜੇ। ਚਲੋ ਹੁਣ ਕਰਨੇ ਆਂ ਵੀਡੀਓ ਸਟਾਰਟ।
ਜੀ ਅਸਲਾਮ ਅਲੈਕੁਮ ਔਰ ਸਤਿ ਸ੍ਰੀ ਅਕਾਲ। ਜਿਹੜੇ ਸਾਡੇ ਭਾਈ ਸਾਨੂੰ ਸਰਦਾਰ ਵੇਖ ਰਹੇ ਨੇ, ਮਾਲਕ ਦੀ ਜ਼ਾਤ ਸਭਨਾਂ ਤੇ ਆਪਣਾ ਖਾਸ ਰਹਿਮ ਫਰਮਾਏ। ਤੇ ਭੈਣ ਜੀ ਹੋਰਾਂ ਦੀ ਖਸੂਸੀ ਮੁਹੱਬਤ ਔਰ ਇਹਨਾਂ ਦਾ ਪਿਆਰ, ਕਹਿੰਦੇ ਵੀ ਸਾਰੀਆਂ ਗੱਲਾਂ ਪੂਰੀਆਂ ਹੋ ਗਈਆਂ ਤੇ ਇੱਕ ਅਰਦਾਸ ਲੈ ਕੇ ਵਾਪਸ ਜਾ ਰਹੇ ਆਂ। ਜੀ। ਤੇ ਉਹ ਕਹਿੰਦੇ ਵੀ ਬਾਬਾ ਜੀ ਨੇ ਉਹ ਵੀ ਪੂਰੀ ਕਰ ਦਿੱਤੀ ਐ। ਮੈਂ ਕਿਹਾ ਉਹ ਕਿਹੜੀ? ਕਹਿੰਦੇ ਵੀ ਤੁਹਾਡੇ ਨਾਲ ਉਹ ਧੀਆਂ ਵਾਲਾ ਅਸੀਂ ਕਲਾਮ ਸੁਣਨਾ ਸੀ। ਜੀ। ਜਿਹੜੇ ਚੜ੍ਹਦੇ ਔਰ ਲਹਿੰਦੇ ਪੰਜਾਬ ਦੇ ਸਾਡੇ ਪੰਜਾਬੀ ਭਾਈ ਨੇ, ਸਭਨਾਂ ਨੂੰ ਸਲਾਮ ਹੈ ਸਾਡੀ ਤਰਫੋਂ। ਜੀ। ਔਰ ਅਸੀਂ ਪਿਆਰ ਚਾਹੁੰਦੇ ਆਂ ਤੇ ਪਿਆਰ ਦਿੰਦੇ ਆਂ। ਅਸੀਂ ਪੰਜਾਬੀ ਆਂ, ਤੁਸੀਂ ਵੀ ਪੰਜਾਬੀ ਹੋ, ਸਾਡੀ ਰੂਹ ਤੁਹਾਡੇ ਨਾਲ ਧੜਕਦੀ ਹੈ। ਜੀ। ਤੇ ਧੀਆਂ ਦਾ ਕਲਾਮ ਮੇਰੀ ਬਾਜੀ ਦੀ ਫਰਮਾਇਸ਼ ਹੈ। ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਈ ਪੈਂਦਾ ਏ। ਮਾਪਿਆਂ ਦਾ ਘਰ ਧੀਆਂ ਨੂੰ ਇੱਕ ਦਿਨ ਛੱਡਣਾ ਈ ਪੈਂਦਾ ਏ। ਧੀਆਂ ਤਨ, ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਈ ਪੈਂਦਾ ਏ। ਮਾਂ, ਬਾਬਲ ਦਾ ਘਰ ਧੀਆਂ ਨੂੰ ਇੱਕ ਦਿਨ ਛੱਡਣਾ ਈ ਪੈਂਦਾ ਏ। ਤੇਰੇ ਲਾਡਾਂ ਨੇ ਜਦੋਂ ਸਤਾਉਣਾ, ਮਾਂ, ਫੇਰ ਘਰ ਤੇਰਾ ਚੇਤੇ ਆਉਣਾ। ਤੇਰੇ ਲਾਡਾਂ ਨੇ ਜਦੋਂ ਸਤਾਉਣਾ, ਤੇਰਾ ਘਰ ਫੇਰ ਚੇਤੇ ਆਉਣਾ। ਉਦੋਂ ਰੋਂਦੀ ਨੂੰ ਸੀਨੇ ਦੇ ਨਾਲ ਕੌਣ ਲਾਊਗਾ? ਬਾਬਲ ਈਦਾਂ ਲੈ ਕੇ ਕੌਣ ਆਊਗਾ? ਤੇ ਧੀਆਂ ਲਈ, ਪਰਦੇਸ ਓ ਬਾਬਲ, ਹਾਏ ਪੁੱਤਰਾਂ ਲਈ ਜਗੀਰਾਂ, ਦੁੱਖ ਸੁੱਖ ਸਹਿਣਾ, ਮੂੰਹੋਂ ਕੁਝ ਨਾ ਕਹਿਣਾ, ਮਾਂ ਧੀਆਂ ਦੀਆਂ ਤਕਦੀਰਾਂ। ਧੀਆਂ ਤਨ ਪਰਾਇਆ, ਵਰ ਕੋਈ ਲੱਭਣਾ ਈ ਪੈਂਦਾ ਏ। ਬਾਬਲ ਦਾ ਘਰ ਧੀਆਂ ਨੂੰ ਇੱਕ ਦਿਨ ਛੱਡਣਾ ਈ ਪੈਂਦਾ ਏ। ਧੀ ਪਰਦੇਸ ਵਿੱਚ ਆਪਣੇ ਸਸੁਰਾਲ 'ਚ, ਤੇ ਸੁਨੇਹਾ ਚਲ ਗਿਆ ਕਿ ਮਾਂ ਨਹੀਂ ਰਹੀ ਧੀਏ ਦੁਨੀਆ ਤੇ। ਤੇ ਜਦੋਂ ਘਰ ਆਈ ਏ, ਦਿਲ ਟੁੱਟ ਗਿਆ। ਤੇ ਪਰਦੇਸ ਵਿੱਚ ਹੀ ਰਹਿੰਦਿਆਂ ਰਾਤ ਹੋ ਗਈ, ਸਾਰੀ ਰਾਤ ਰੋਂਦਿਆਂ ਲੰਘ ਗਈ। ਤੇ ਆਂਹਦੀ, ਦੁਖੀਏ ਦੀ ਗੱਲ ਦੁਖੀਆ ਈ ਜਾਣੇ, ਭਾਈਆ ਸੁਖੀਏ ਨੂੰ ਕੀ ਖਬਰਾਂ, ਆਪਣੇ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਰੋਂਦੇ ਤੱਕ ਤੱਕ ਕਬਰਾਂ। ਤੇ ਲੰਬੀ ਰਾਤ, ਜਦੋਂ ਮਾਂ ਦੁੱਖ ਦੀ ਰਾਤ ਹੁੰਦੀ ਏ, ਲੰਬੀ ਹੋ ਜਾਂਦੀ ਏ। ਤੇ ਫਿਰ ਧੀਆਂ ਵਾਸਤੇ ਲੰਬੀ ਰਾਤ ਜੁਦਾਈਆਂ ਵਾਲੀ ਹੁੰਦੀ ਸੈ ਵਰ੍ਹਿਆਂ ਦੀ, ਕੌਣ ਲਿਆਵੇ ਖਬਰ ਮੁਹੰਮਦ, ਮਾਂ ਆਪਣੇ ਦੂਰ ਗਿਆਂ ਦੀ। ਤੇ ਮਾਂ ਜਿਹਾ ਲੋਕੋ ਗਮਖਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਓ ਜਿਹੜੀ ਦਿਲ ਨੂੰ ਸਕੂਨ ਦੇਵੇ, ਓ ਮਾਂ ਦੀ ਮਿੱਠੜੀ ਬੋਲੀ। ਮਾਂ ਮਰੇ ਲੋਕੋ ਪੇਕੇ ਮੁੱਕਦੇ, ਵੀਰ ਮਰਨ ਕੰਡ ਖਾਲੀ, ਮਾਵਾਂ ਬਾਝ ਮੁਹੰਮਦ ਬਖਸ਼ਾ, ਦੱਸੋ ਕੌਣ ਕਰੇ ਰਖਵਾਲੀ। ਤੇ ਸੱਜਣ ਟੁਰ ਗਏ। ਮਾਪੇ ਸੱਜਣ ਨੇ, ਮਾਂ ਬਾਪ ਦੇ ਅੱਗੇ ਜਿਹੜੀ ਗੱਲ ਤੁਸੀਂ ਕਰਦੇ ਹੋ, ਉਹ ਇਸ ਤਰ੍ਹਾਂ ਘੁੱਟ ਕੇ ਬੰਨ੍ਹ ਲੈਂਦੇ ਨੇ, ਦੱਸਦੇ ਨਹੀਂ। ਯਾਰਾਨੇ ਸਾਰੇ ਦੱਸਦੇ ਨੇ, ਲੀਕ ਗੱਲ ਕਰ ਦਿੰਦੇ ਨੇ, ਲੇਕਿਨ ਮਾਂ ਬਾਪ ਐਸੇ ਨੇ, ਜਿਸ ਤਰ੍ਹਾਂ ਇੱਕ ਬਟੂਆ ਏ, ਉਹਦੇ ਵਿੱਚ ਪੈਸੇ ਰੱਖ ਦਿੱਤੇ, ਉਹਨੇ ਹੀ ਕੱਢਣੇ ਨੇ। ਉਹ ਮਾਪੇ ਇਸ ਤਰ੍ਹਾਂ ਦੇ ਨੇ। ਤੇ ਮਾਪਿਆਂ ਦੀ ਗੱਲ ਦਾ ਗੁੱਸਾ ਨਹੀਂ ਕਦੀ ਵੀ ਕਰਨਾ ਚਾਹੀਦਾ ਤੇ ਮਾਪਿਆਂ ਨਾਲ ਪਿਆਰ ਕਰਨਾ ਚਾਹੀਦਾ। ਜਦੋਂ ਮਾਪੇ ਚਲ ਜਾਂਦੇ ਆ, ਸੱਜਣ ਟੁਰ ਗਏ, ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵਿਹੜੇ, ਆ ਸੱਜਣਾਂ ਦੀਆਂ ਗੱਲਾਂ ਕਰੀਏ। ਮਾਂ ਚਰਖੇ ਦੇ ਹਰ ਹਰ ਫੇਰੇ, ਟੁਰ ਗਏ ਯਾਰ ਮੁਹੱਬਤਾਂ ਵਾਲੇ। ਮਾਂ ਜੀ, ਤਸੀ ਚਲੇ ਜਾਣਾ ਨਾ ਕਲ ਨੂੰ, ਫੇਰ ਅਸੀਂ ਪਰੇਸ਼ਾਨ ਹੋਣਾ ਐ। ਫੇਰ ਇਹ ਵਿਛੋੜਾ, ਇਹ ਮੁਹੱਬਤ, ਇਹ ਸਾਨੂੰ ਇਸ ਤਰ੍ਹਾਂ ਚੁਭਣੀ ਜਿਸ ਤਰ੍ਹਾਂ ਸੂਈ ਚੁਭਦੀ ਐ, ਜਿਸ ਤਰ੍ਹਾਂ ਬਹੁਤ ਜ਼ਿਆਦਾ ਗਮ ਤੇ ਤਕਲੀਫ ਹੁੰਦੀ ਐ। ਤੇ ਫੇਰ ਅਸੀਂ ਇਹ ਗੱਲ ਕਹਿਣੀ ਐ, ਟੁਰ ਗਏ ਯਾਰ ਮੁਹੱਬਤਾਂ ਵਾਲੇ, ਲੋਕੋ ਨਾਲ ਈ ਲੈ ਗਏ ਹਾਸੇ। ਦਿਲ ਨਹੀਂ ਲੱਗਦਾ ਯਾਰ ਮੁਹੰਮਦ, ਦੱਸੋ ਜਾਈਏ ਕਿਹੜੇ ਪਾਸੇ। ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਲਓ ਜੀ, ਸਲਾਮ ਅਲੈਕੁਮ। ਅੱਲਾਹ ਸਭਨਾਂ ਤੇ ਆਪਣਾ ਖਾਸ ਰਹਿਮ ਫਰਮਾਏ। ਇਸ ਮੁਹੱਬਤ ਨੂੰ, ਇਸ ਪਿਆਰ ਨੂੰ ਮਾਲਕ ਦੀ ਜ਼ਾਤ ਤਤੀਆਂ ਹਵਾਵਾਂ ਤੋਂ ਔਰ ਤਤੀਆਂ ਫਜ਼ਾਵਾਂ ਤੋਂ ਮਹਿਫੂਜ਼ ਫਰਮਾਏ। ਹਾਂ ਜੀ। ਇਹ ਜਿਹੜੇ ਸਾਡੇ ਸਰਦਾਰ ਭਾਈ ਨੇ, ਅੱਲਾਹ ਇਹਨਾਂ ਨੂੰ ਸਲਾਮਤ ਰੱਖੇ, ਇਹਨਾਂ ਮਾਵਾਂ ਨੂੰ ਸਲਾਮਤ ਰੱਖੇ, ਇਹਨਾਂ ਮਾਵਾਂ ਦਾ ਪਿਆਰ ਸਲਾਮਤ ਰੱਖੇ। ਤੇ ਜਿਨ੍ਹਾਂ ਦੇ ਪਰਦੇਸ ਵਿੱਚ ਸਾਡੇ ਪਰਦੇਸੀ ਭਾਈ ਨੇ, ਪੂਰੀ ਦੁਨੀਆ ਵਿੱਚ ਨੇ ਪੰਜਾਬੀ ਜਾਂ ਜਿਹੜਾ ਵੀ ਜਿੱਥੇ ਵੀ ਕੋਈ ਵਸਦਾ ਐ, ਅੱਲਾਹ ਉਹਨਾਂ ਨੂੰ ਸਲਾਮਤੀ ਵਾਲੀ ਜ਼ਿੰਦਗੀ ਅਤਾ ਫਰਮਾਏ। ਤੇ ਵਿੱਚ ਪਰਦੇਸਾਂ ਵਸਦੇ ਜਿਹੜੇ ਪਰਦੇਸੀ ਭਾਈ ਨੇ, ਉਹਨਾਂ ਦਾ ਇਹੀ ਬਾਰ-ਬਾਰ ਮੈਸੇਜ ਆਂਦਾ ਐ ਕਿ ਲੱਖ ਹਜ਼ਾਰ ਨਜ਼ਾਰੇ ਏਥੇ, ਮਾਂ ਹਰ ਇੱਕ ਦਿਲ ਨੂੰ ਭਾਵੇ, ਫੇਰ ਵੀ ਮੈਨੂੰ ਰਹਿ ਰਹਿ ਲੋਕੋ ਮਾਂ ਬਾਪ ਦੀ ਯਾਦ ਸਤਾਵੇ। ਤੇ ਮਾਂ ਜਿਹੜੀ ਧੀ ਐ ਨਾ, ਉਹਨੂੰ ਮਾਪੇ ਮਾਂ ਬਾਪ ਨਾਲ ਈ ਸੋਹਣੇ ਲੱਗਦੇ ਨੇ। ਤੇ ਮੈਂ ਆਪਣੀਆਂ ਸਾਰੀਆਂ ਵੀਡੀਓ 'ਚ ਇੱਕੋ ਈ ਗੱਲ ਕਹਿ ਰਿਹਾ ਕਿ ਇਹਨਾਂ ਧੀਆਂ ਦੇ ਨਾਲ ਪਿਆਰ ਕਰਿਆ ਕਰੋ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰ ਵਿੱਚ ਬਰਕਤ ਹੋਵੇ, ਰਿਜ਼ਕ ਬਹੁਤ ਜ਼ਿਆਦਾ ਹੋਵੇ ਤੇ ਤੁਹਾਡੇ ਘਰ 'ਚ ਸਾਰੇ ਜੀ ਤੰਦਰੁਸਤ ਹੋਣ, ਇਹਨਾਂ ਨਿਮਾਣੀਆਂ ਧੀਆਂ ਨਾਲ ਪਿਆਰ ਕਰਿਆ ਕਰੋ। ਧੀਆਂ ਨਾਲ ਪਿਆਰ ਕਰਕੇ ਵੇਖੋ, ਤੁਸੀਂ ਇੱਥੇ ਵੀ ਕਾਮਯਾਬ ਹੋਵੋਗੇ ਤੇ ਉੱਥੇ ਵੀ ਕਾਮਯਾਬ ਹੋ ਜਾਓਗੇ। ਤੇ ਜੇ ਚਾਹੁੰਦੇ ਜੇ ਕਿ ਘਰ ਵਿੱਚ ਬਰਬਾਦੀ ਹੋ ਜਾਵੇ, ਤੇ ਫਿਰ ਇਹਨਾਂ ਧੀਆਂ ਨੂੰ ਕਿਹਾ ਕਰਨ, "ਤੂੰ ਕਿੱਧਰੋਂ ਆਈ ਐਂ, ਕਿੱਧਰੋਂ ਮੂੰਹ ਚੁੱਕ ਕੇ ਆ ਜਾਨੀ?" ਕਹਿ ਕੇ ਵੇਖ ਲਓ ਤੇ ਸਾਰਾ ਨਿਜ਼ਾਮ ਖਰਾਬ ਹੋ ਜਾਣਾ। ਧੀਆਂ ਦੇ ਨਾਲ ਪਿਆਰ ਕਰਿਆ ਕਰੋ, ਮਾਪਿਆਂ ਨਾਲ ਪਿਆਰ ਕਰਿਆ ਕਰੋ ਤੇ ਫਿਰ ਸੱਤੇ ਖੈਰਾਂ ਹੋ ਜਾਣਗੀਆਂ। ਮਾਂ ਦੇ ਵਾਂਗੂੰ ਕਿੰਨੇ ਦਰਦ ਵੰਡਾਉਣਾ ਏ, ਐਵੇਂ ਬੂਹਾ ਖੜਕਿਆ ਕਿੰਨੇ ਆਉਣਾ, ਐਵੇਂ ਰੌਲੇ ਪਾ ਨਾ ਮਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਓ ਮਾਵਾਂ ਲੱਭਦੀਆਂ ਨਹੀਂ। ਮੰਦਾ ਮੂੰਹ ਚੋਂ, ਸਰਦਾਰ ਜੀ, ਬੋਲ ਜੇ ਨਿਕਲੇ ਟੋਕਦੀਆਂ, ਚੰਗੀ ਮਾੜੀ ਥਾਂ ਤੋਂ ਮਾਵਾਂ ਰੋਕਦੀਆਂ। ਲੋਕੋ ਮੁਫਤ ਚ ਏਡੀਆਂ ਨੇਕ ਵਫਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਕੰਮ ਇੱਕ ਦੋਸਤਾ ਆਖਾਂ ਤੈਨੂੰ ਕਰ ਜਾਵੀਂ, ਕੀ ਕਿਤੇ ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ। ਨਿਤ ਜੱਗ ਉੱਤੇ ਲੋਕੋ ਮਰਨ ਨੂੰ ਥਾਵਾਂ ਲੱਭਦੀਆਂ ਨਹੀਂ। ਮਾਂ ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਮਾਂ ਦਾ ਸ਼ਾਕਰ ਅੰਤ ਵਿਛੋੜਾ ਸਹਿਣਾ ਏ, ਫਿਰ ਆਪੇ ਈ ਡਿੱਗਣਾ, ਆਪੇ ਈ ਉੱਠਣਾ ਪੈਣਾ ਏ। ਮਾਂ ਦੀ ਪੁੱਤ ਬਿਸਮਿੱਲਾ, ਹਾਏ ਬਿਸਮਿੱਲਾ ਦੀਆਂ ਫੇਰ ਸਦਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਬਾਪ ਦੇ ਸਿਰ ਤੇ ਧੀਆਂ ਮੌਜਾਂ ਮਾਣਦੀਆਂ, ਇਹ ਬਾਪ ਮਰੇ ਤੇ ਭਾਬੀਆਂ ਵੀ ਨਹੀਂ ਜਾਣਦੀਆਂ। ਲੋਕੋ ਆਪਣੇ ਵੀਰ ਵੀ ਉਹਨਾਂ ਦੇ ਆਖੇ ਲੱਗਦੇ ਨੇ। ਟੁਰ ਜਾਵਣ ਜਦ ਬਾਪ ਤੇ ਮੁੜ ਕੇ ਲੱਭਦੇ ਨਹੀਂ। ਸਭ ਤੋਂ ਉੱਚੀਆਂ ਸੰਗਤਾਂ ਯਾਰੋ ਬਾਪ ਦੀਆਂ, ਭਾਈਆ ਜੀ ਦੇ ਸਦਕੇ ਬਣਦੀਆਂ ਕਿਸਮਤਾਂ ਆਪ ਦੀਆਂ। ਲੋਕੋ ਬਾਬਲਾਂ ਵਰਗੇ ਪਿਆਰ ਦਲਾਸੇ ਲੱਭਦੇ ਨਹੀਂ, ਟੁਰ ਜਾਵਣ ਜਦ ਬਾਪ ਮੁੜ ਕੇ ਲੱਭਦੇ ਨਹੀਂ। ਸ਼ੁਕਰੀਆ ਜੀ।
ਅਸੀਂ ਟਿਕ ਟਾਕ ਤੇ ਪਾਈ ਦੀ ਆ ਜਾਂ ਯੂਟਿਊਬ ਤੇ।
ਦੇਖੋ ਕਿ ਜੰਗ ਦੇ ਮਾਹੌਲ ਦੇ ਵਿੱਚ ਵੀ ਮੈਂ ਤੁਹਾਡੇ ਵਾਸਤੇ ਕੈਸਾ اک ਪੈਗਾਮ ਲੈ ਕੇ ਹਾਜ਼ਰ ਹੋਇਆ। ਤੇ ਦੇਖੋ ਕਿ ਧੀਆਂ ਦੀ ਸ਼ਾਨ ਤੇ ਮਾਵਾਂ ਦੀ ਸ਼ਾਨ। ਇੱਕ ਪੁਲਿਸ ਵਾਲਾ ਦੇਖੋ, ਉਹਦੇ ਵੀ ਸੀਨੇ ਦੇ ਵਿੱਚ ਹਿਰਦਾ ਹੁੰਦਾ ਐ, ਉਹਦੀ ਵੀ ਮਾਂ, ਉਹਦੀ ਵੀ ਭੈਣ ਜਿਹੜਾ ਹੁੰਦੀ ਏ। ਤੇ ਉਹਨੂੰ ਮਤਲਬ ਦੇਖੋ ਕਿ ਆਪਾਂ ਕਹਿੰਦੇ ਖਰੇ ਪੁਲਿਸ ਵਾਲੇ ਕੈਸੀ ਜਿਹੜੀ ਇਹ ਮਖਲੂਕ ਹੁੰਦੀ ਏ, ਜਿਹੜੀ ਮਤਲਬ ਖਰੇ ਇਹਨਾਂ ਦੇ ਕੋਈ ਮਤਲਬ ਇਹ ਪਰਿਵਾਰ ਹੈ ਜਾਂ ਨਹੀਂ ਹੈ। ਤੇ ਇਹ ਦੇਖੋ ਕਿ ਇਹ ਨਨਕਾਣਾ ਸਾਹਿਬ ਜਿਹੜਾ, ਜਿੱਥੇ ਸਿੱਖ ਫੈਮਿਲੀ ਔਰ ਸਿੱਖ ਇਜ਼ਮ ਦੇ ਲੋਕ ਆਏ ਹੋਏ ਨੇ, ਤੇ ਉਹ ਜਿਹੜੇ ਮਤਲਬ ਉਹਨਾਂ ਦੀ ਫਰਮਾਇਸ਼ ਤੇ ਇਹਨਾਂ ਨੇ ਇਹ ਧੀਆਂ ਦੀ ਜਿਹੜੀ ਏ ਉਹ ਸ਼ਾਨ ਤੇ ਮਾਵਾਂ ਦੀ ਸ਼ਾਨ ਜਿਹੜੀ ਉਹ ਬਿਆਨ ਕੀਤੀ ਏ। ਔਰ ਸੱਚ ਦੱਸਿਆ ਹੈ ਕਿ ਜਿਹੜਾ ਹੈ ਨਾ ਧੀਆਂ ਜਿਹੜੀਆਂ ਨੇ ਉਹ ਪਰਾਇਆ ਧਨ, ਯਾਨੀ ਕਿ ਉਹਨਾਂ ਵਾਸਤੇ ਵਰ ਜਿਹੜਾ ਉਹ ਲੱਭਣਾ ਹੀ ਪੈਂਦਾ। ਦੇਖੋ, ਜਿਗਰ ਦਾ ਟੁਕੜਾ ਬਾਪ ਜਿਹੜਾ ਹੈ ਉਹ ਆਪਣਾ ਅਲੱਦਾ ਕਰਦਾ ਹੈ ਤੇ ਉਹ ਦਿੰਦਾ ਹੈ ਤੇ ਉਹਦਾ ਹੀ ਹੌਸਲਾ ਹੈ। ਇਹ ਦੁਨੀਆ ਦੀ ਰੀਤ ਹੈ, ਇਹਦੇ ਤੋਂ ਪਿੱਛੇ ਨਹੀਂ ਹਟਿਆ ਜਾ ਸਕਦਾ ਕਿ ਦੇਖੋ, ਇੱਕ ਪਾਲ ਪੋਸ ਕੇ ਇੱਕ ਬੇਟੀ ਜਿਹੜੀ ਹੈ, ਇੱਕ ਨਾਜ਼ੁਕ ਕਲੀ ਜਿਹੜੀ ਹੈ, ਉਹ ਕਿਸੇ ਦੇ ਹੱਥ 'ਚ ਦੇ ਦਿੰਦੀ ਹੈ। ਉਹਦਾ ਕਿਸੇ ਦਾ ਮੁਕੱਦਰ ਕਿਵੇਂ ਦਾ ਹੁੰਦਾ ਹੈ, ਕਿਸੇ ਦਾ ਕਿਵੇਂ ਦਾ ਹੁੰਦਾ ਹੈ, ਔਰ ਕਿਸੇ ਨੂੰ ਮਤਲਬ ਵਰ ਕਿਵੇਂ ਦਾ ਮਿਲਦਾ ਹੈ। ਕਿਸੇ ਦੀ ਵਿਚਾਰੀ ਦੀ ਜ਼ਿੰਦਗੀ ਜਹੰਨਮ ਬਣ ਜਾਂਦੀ ਹੈ ਔਰ ਕਿਸੇ ਦੀ ਮਤਲਬ ਠੀਕ ਰਹਿ ਜਾਂਦੀ ਹੈ, ਜੰਨਤ ਬਣ ਜਾਂਦੀ ਹੈ। ਔਰ ਜਿਹੜਾ ਹੈ ਨਾ ਉਹ ਪਾਸੇ ਜਿਹੜੇ ਮਾਪਿਆਂ ਵਾਲਾ ਘਰ ਹੁੰਦਾ ਜਿਹੜਾ, ਉਹ ਜਿੰਨਾ ਚਿਕਰ ਮਾਪੇ ਹੁੰਦੇ, ਓਨਾ ਚਿਕਰ ਇੱਜ਼ਤ ਹੁੰਦੀ ਹੈ। ਤੇ ਜਦੋਂ ਉਹ ਤੁਰ ਜਾਂਦੇ ਨੇ ਤੇ ਫਿਰ ਜਿਹੜਾ ਹੈ ਨਾ ਉਹ ਨਹੀਂ ਪੁੱਛਣ ਵਾਲਾ ਕੋਈ ਰਹਿੰਦਾ। ਹਰ ਕੋਈ ਆਪਣੇ ਆਪਣੇ ਕੰਮਾਂ 'ਚ ਜਿਹੜਾ ਆਪਣੀ ਆਪਣੀ ਫੈਮਿਲੀ 'ਚ ਮਸਰੂਫ ਹੋ ਜਾਂਦਾ, ਫਿਰ ਨਹੀਂ ਪੁੱਛਣ ਵਾਲਾ ਹੁੰਦਾ ਕੋਈ। ਤੇ ਪੁੱਤਰਾਂ ਵਾਸਤੇ ਵੀ ਮਾਵਾਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਠੰਡੀਆਂ ਛਾਵਾਂ, ਉਹਨਾਂ ਨੂੰ ਵੀ ਫਿਰ ਕੋਈ ਨਹੀਂ ਪੁੱਛਦਾ ਕਿ ਤੂੰ ਲੇਟ ਕਿਉਂ ਆਇਆ ਹੈ, ਜਾਂ ਮਤਲਬ ਤੂੰ ਬਿਮਾਰ ਹੈ, ਜਾਂ ਕੀ ਤੇਰਾ ਮਤਲਬ ਮਾਮਲਾ ਹੈ। ਉਹ ਸਾਰੇ ਸਾਏ ਜਿਹੜੇ ਨੇ ਉਹ ਉੱਠ ਜਾਂਦੇ ਨੇ। ਤੇ ਇਸ ਵੀਡੀਓ ਦੇ ਬਾਰੇ ਚ ਮੇਰਾ ਬਸ ਇਹੀ ਖਿਆਲ ਸੀ। ਤੁਹਾਡਾ ਕੀ ਖਿਆਲ ਹੈ ਇਸ ਵੀਡੀਓ ਦੇ ਬਾਰੇ ਚ, ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆਂ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।